ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਜੀ ਨਾਲ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਲਗਭਗ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਇਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮਾਲ ਵੇਖ ਗਿਆ ਹਰਪ੍ਰੀਤ ਜੀ, ਉਧਰ ਵੇਖ ਗਿਆ ਸੀਗਾ।
ਵੇਖ ਗਿਆ ਉਦਣ ਵਾਲਾ ਮਾਲ ਫਿਰ? ਠੀਕ ਹੈ।
ਹਾਂਜੀ ਹਾਂਜੀ, ਬਾਕੀ ਮਾਲ ਭਾਅ ਚੰਗੇ ਸੀਗੇ, ਸਾਫ ਸੁਥਰਾ ਮਾਲ ਸੀਗਾ।
ਤੇ ਅੱਜ ਵੀ ਝੋ ਠੀਕ ਹੈ, ਉਦਣ ਤੇ ਬੋਰੀਆਂ ਨੀਲੀਆਂ ਚੱਲੀਆਂ ਸੀ ਸਾਰੀਆਂ ਤੇ।
ਹਾਂਜੀ, ਹਾਂ, ਤੇ ਅੱਜ ਵੀ ਝੋਟੀਆਂ ਵੇਖੋ ਆਪਣੀਆਂ ਵਧੀਆ ਚੰਗੀਆਂ ਝੋਟੀਆਂ ਲਿਆਂਦੀਆਂ ਲੱਭ ਲੱਭ ਕੇ।
ਠੀਕ ਹੈ। ਅੱਜ ਨਹੀਂ ਕੋਈ ਪੂਰੀ ਨੀਲੀ ਲੱਭੀ ਫਿਰ?
ਨਹੀਂ, ਅੱਜ ਆਹ ਨੀਲੀ ਦੀ ਝੋਟੀ ਹੈਗੀ ਇੱਕ ਪਿਓਰ, ਅਜੇ ਸੂਣ ਵਾਲੀ, ਪਹਿਲਾ ਸੂਆ, ਚਾਰ ਦੰਦ ਝੋਟੀ।
ਠੀਕ ਹੈ। ਤੇ ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ।
ਹਾਂਜੀ, ਗੱਬਣ ਤੋਂ ਕਰ ਦਿੰਦੇ ਹਰਪ੍ਰੀਤ ਜੀ।
ਤੇ ਸ਼ੁਰੂਆਤ ਫਿਰ ਗੱਭਣ ਤੋਂ ਕਰ ਲਈਏ। ਹਾਂ, ਦੇਖ ਸਕਦੇ ਜੀ, ਕਾਫੀ ਖੂਬਸੂਰਤ ਝੋਟੀ ਆ ਤੇ ਬਿਲਕੁਲ ਛੋਟਾ ਸਿੰਗ ਆ, ਫੱਬਦੀ ਆ ਪੂਰੀ ਜਿਹੜੀ।
ਹਰਪ੍ਰੀਤ ਝੋਟੀ
ਦੱਸੀਏ ਇਹਦੇ ਬਾਰੇ ਫਿਰ।
ਇਹ ਹਰਪ੍ਰੀਤ ਜੀ ਪਹਿਲਾ ਸੂਆ ਝੋਟੀ ਸੂਣਾ ਹੈ, ਹਫਤਾ ਇੱਕ ਲੈ ਜੂਗੀ ਜੀ।
ਅੱਛਾ ਅੱਛਾ, ਚਾਰ ਦੰਦ ਝੋਟੀ ਹੈ।
ਹਾਂ, ਪਿਓਰ ਚਾਰ ਦੰਦ ਝੋਟੀ ਹੈ। ਹਾਂ, ਬਾਕੀ ਠੰਡੀ ਸੀਲ ਝੋਟੀ ਦਾ ਡਿਜ਼ਾਈਨ ਵੇਖੋ ਕੀ ਜੀ। ਹਾਂ, ਚੱਲ ਫਟਾਉਣਾ ਇਹਨੂੰ, ਥੋੜਾ ਮੂੰਹ ਤੋਂ ਕਰਦੀ।
ਮੂੰਹ ਫੜਾਉਣ ਦਾ ਥੋੜਾ ਕਰਦੀ, ਬਾਕੀ ਇਹ ਆ ਵੀ ਚਲੋ ਕੋਈ ਵੀਰ ਆਣ ਕੇ ਵੇਖ ਲੇ ਦੰਦ, ਡਰਦੀ ਹੈ ਇਸ ਤਰ੍ਹਾਂ ਫਿਰ।
ਚਲਾ ਉਹਨੇ ਕਿੱਥੋਂ ਲਈ? ਘਰੋਂ ਨਹੀਂ ਕਦੇ ਕੱਢੀ ਮੈਂ।
ਲੈ ਜੀ।
ਪਿਓਰ ਚੌਗੀ ਝੋਟੀ, ਝੋਟੀ ਪਾਈ ਵੇਖੋ,
ਤੇ ਬਾਕੀ ਥੱਲਿਆਂ ਬੜੀ ਕਮਾਲ ਦੀ ਤਿਆਰ ਹੁੰਦੀ ਹੈ।
ਲੇਵਾ ਵੇਖੋ ਕਿੱਦਾਂ ਕਰਦਾ ਜਿਹੜਾ ਖਾਣ ਵੇਖੋ ਕੀ ਲੱਗਾ ਜੇ।
ਹੈਗੀ ਚਾਰ ਦੰਦ ਆ ਤੇ ਥੱਲਿਆਂ ਪੂਰੀ ਤਿਆਰ ਹੁੰਦੀ ਆ।
ਐ ਪੂਰੀ ਪਲੀ ਹੈ ਝੋਟੀ ਹਰਪ੍ਰੀਤ ਜੀ।
ਤੇ ਸਾਂਭੀ ਵੀ ਕਿਸੇ ਨੇ ਪੂਰੀ ਰੀਝ ਨਾਲ ਵਾ, ਹੈ ਵੀ ਚੰਗੀ ਰਿਕਾਰਡ ਵਾਲੀ ਆ ਜਿਹੜੀ, ਵੇਖਣ ਨੂੰ ਤੇ ਚੰਗੀ ਜਾਪਦੀ ਆ ਝੋਟੀ।
ਆ ਕਲਿਆਰੇ ਤੋਂ ਨਾ ਥੋੜਾ ਕਰਦੀ ਹੈ ਹੌਲੀ ਜੀ। ਕਲਿਆਰਾ ਕਲਿਆਰਾ ਕੱਚੋ ਨਹੀਂ ਪਾਇਆ, ਰੱਸਾ ਗਲ ਚ ਪਾਇਆ ਉਦਾਂ ਹੀ।
ਠੀਕ ਹੈ ਜੀ। ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ। ਬਾਕੀ ਥਣ ਵੀ ਚੰਗਾ ਤਿਆਰ ਕਰਨ ਦੀ।
ਘਰ ਦਾ ਸ਼ਿੰਗਾਰ ਹੈ ਹਰਪ੍ਰੀਤ ਜੀ ਝੋਟੀ।
ਹਾਂਜੀ,
ਲੇਵਾ ਵੇਖੋ ਕੀ ਕਰਦੀ ਜਦੋਂ ਇਹ ਤਿਆਰ ਹੋਇਆ, ਪੂਰਾ ਹਫਤਾ ਹੀ ਭਾਵੇਂ ਲੈ ਜੇ।
ਠੀਕ ਆ।
ਐ ਡਾਡਾ ਮੋਟਾ ਚੀਪਾ ਹੋਣ ਡਿਆ ਜੇ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਆਪਾਂ ਤੁਹਾਨੂੰ ਬਾਈ ਜਾਇਜ਼ ਕਰ ਦਿੰਦੇ ਡੰਗਰ ਦੇ ਹਿਸਾਬ ਨਾਲ ਹੀ।
ਹਾਂਜੀ,
ਮੁੱਲ ਭਾਵੇਂ ਹਰਪ੍ਰੀਤ ਜੀ ਕਰ ਲਈਏ ਨੱਬੇ ਕਰ ਲਈਏ, ਠੀਕ ਹੈ।
ਹਾਂਜੀ,
ਇਹ ਹਾਂ ਨਾ ਝੋਟੀ ਪਚਾਸੀ ਹਜ਼ਾਰ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ,
ਤੇ ਬਾਕੀ ਵਿੱਚੋਂ ਕਰੋਗੇ ਮਾਨਤਾ ਨਾ?
ਬਾਕੀ ਕੋਈ ਨਹੀਂ, ਛੋਟ ਛਾੜ ਕਰ ਦਾਂਗੇ, ਮਾਨ ਤਾਨ ਥੋੜਾ ਬਹੁਤਾ ਕਰਾਂਗੇ, ਭੈਣ ਭਰਾ ਕੋਈ ਵੀ ਆਊ।
ਇਹ ਆ ਵੀ ਝੋਟੀ ਦਾ ਸੋਹਣ ਪੁਣੇ ਦਾ ਮੁੱਲ ਵੀ ਆ।
ਬਾਕੀ ਜਿਹਦੀ ਝੋਟੀ ਸੂਪ ਵੀ ਝੋਟੀ ਪਚਾਸੀ ਪਚਾਨਵੇਂ ਹਜ਼ਾਰ ਦੀ ਹੈ।
ਹਾਂਜੀ, ਠੀਕ ਆ।
ਹੁਣ ਤੇ ਚਲੋ ਗੱਭਣ ਆ ਨਾ।
ਇਹ ਆ ਵੀ ਜਿੰਨੇ ਗਾਂ ਵੀ ਚਾਰ ਸੂਵੇ ਘਰੇ ਚੋਣੇ ਆ ਤੇ ਉਹ ਵੀਰ ਵਾਸਤੇ ਚੰਗੀ ਆ ਜਿਹੜੀ।
ਹਾਂ, ਬਿਲਕੁਲ ਜੀ ਬਿਲਕੁਲ।
ਚਲੋ ਫਿਰ ਹੁਣ ਇੱਕ ਹੋਰ ਝੋਟੀ ਤੁਹਾਨੂੰ ਇੱਕ ਦਿਖਾਉਣੀ ਆ ਤਾਜੀ ਸੂਈ,
ਹਰਪ੍ਰੀਤ ਜੀ, ਪਹਿਲਾ ਸੂਆ ਝੋਟੀ ਸੂਈ ਆ, ਦੁੱਧ ਦਸ ਕਿਲੋ ਆ।
ਤੇ ਇਹਦੇ ਮਗਰ ਨੀਲੀ ਦਾ ਕੱਟਾ ਆ ਜਿਹੜਾ।
ਆਹ ਵੇਖੋ, ਭਾਵੇਂ ਇਦਾਂ ਬੈਠੇ ਰਹੋ ਥੱਲੇ ਝੋਟੀ ਦੇ।
ਠੀਕ ਆ, ਠੰਡੀ ਸੀਲ ਆ ਕੇ ਪੂਰੀ।
ਹਾਂ, ਐਡੀ ਠੰਡੀ ਸੀਲ ਹੈ। ਇਹਨੂੰ ਮਾੜਾ ਜਿਹਾ ਬੱਚਾ ਲਾ ਕੇ ਵਿਖਾ ਦਈਏ, ਥਣ ਥਣ ਪਤਾ ਲੱਗ ਜੂਗਾ।
ਦਿਖਾ ਦਿਓ ਇੱਕ ਵਾਰੀ।
ਕੱਟਾ ਵੇਖੋ ਤੇ ਮਗਰ ਕਿਦਾਂ ਦਾ ਜੀ, ਪਿਓਰ ਨੀਲੀ ਦਾ।
ਨੀਲੀ ਦਾ ਕੱਟਾ ਆ ਜਿਹੜਾ ਇਹਦੇ ਮਗਰ। ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਹਰਪ੍ਰੀਤ ਸੂਈ ਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ।
ਹਾਂ, ਦੁੱਧ ਇਸ ਟਾਈਮ ਦਸ ਕਿਲੋ ਆ ਪੂਰਾ ਤਿਆਰ ਜੇ ਦੁੱਧ।
ਕਿੰਨਾ ਦੁੱਧ ਤਿਆਰ ਕਰ ਗਈ? ਤਿਆਰ ਆ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਸੌਖਾ ਦੇ ਜੂ ਝੋਟੀ।
ਅੱਛਾ, ਠੀਕ ਹੈ।
ਹਾਂਜੀ,
ਤੇ ਬਾਕੀ ਆ ਵੀ ਦੇਖ ਸਕਦੇ, ਬਿਲਕੁਲ ਛੋਟੇ ਛੋਟੇ ਸਿੰਗ ਦੀ ਝੋਟੀ ਆ, ਫੱਬਦੀ ਆ ਜਿਹੜੀ, ਕੱਦ ਕਾਠ ਵੀ ਚੰਗਾ ਵਾ ਜਿਹੜਾ ਇਹਦਾ।
ਬਾਕੀ ਸਿੰਘ ਵੇਖੋ ਕੀ ਲੱਗਾ ਝੋਟੀ ਦਾ, ਪੂਰਾ ਕੱਦ ਵਜਨ ਝੋਟੀ ਦਾ ਵੇਖੋ, ਪੰਜ ਫੁੱਟ ਝੋਟੀ ਦੀ ਹਾਈਟ ਆ ਪੂਰੀ।
ਠੀਕ ਹੈ ਜੀ।
ਜਾਂਗ
ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਪਸਮਾ ਕੇ ਜਿਹੜਾ ਥਣ ਦਾ ਸਾਈਜ਼ ਪੂਰਾ ਵਧੀਆ ਤਿਆਰ ਕਰਦੀ ਆ।
ਵੇਖੋ ਥਣ ਕੀ ਲੱਗਾ,
ਦਿਖਾ ਦਈਏ ਜੀ ਚਵਾ ਫਿਰ ਇਹਦਾ,
ਚੋਣ ਚਵਾ ਇੱਕ ਨੰਬਰ ਦਾ ਹੋਊਗਾ,
ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ। ਬਾਕੀ ਹੈਗੀ ਠੰਡੀ ਸੀਲ ਆ ਪੂਰੀ।
ਚੋਣ ਚਵਾ ਇੱਕ ਨੰਬਰ ਦਾ ਹੋਊਗਾ ਜੀ। ਠੰਡੀ ਸੀਲ, ਜਿੱਥੇ ਮਰਜ਼ੀ ਇਹਦੇ ਬੈਠੇ ਰਹੋ ਜਾ ਕੇ।
ਠੀਕ ਹੈ ਜੀ,
ਕੱਦ ਵਜਨ ਵੇਖੋ ਕੀ ਜੀ ਝੋਟੀ ਦਾ। ਬਾਕੀ ਠੰਡੇ ਸੀਲ ਹਰਪ੍ਰੀਤ ਜੀ, ਏਦਾਂ ਪਰ ਰੱਸਾ ਖੁੱਲਾ ਛੱਡ ਦੋ ਇੱਥੇ ਤੇ, ਏਦਾਂ ਥੱਲੇ ਬੈਠੇ ਰਹੋ।
ਠੀਕ ਹੈ ਜੀ। ਬਾਕੀ ਕੱਦ ਕਾਠ ਵੀ ਪੂਰਾ ਚੰਗਾ ਵਾ ਇਹਦਾ।
ਆਹ ਸੀਲੀਆਂ, ਇਹ ਚੀਜ਼ਾਂ ਬਹੁਤ ਘੱਟ ਲੱਭਦੀਆਂ ਜੀ।
ਹਾਂਜੀ ਹਾਂਜੀ, ਚਲੋ ਲੈ ਜਾਓ ਫਿਰ।
ਪੂਰੀ ਵੱਡੀ ਝੋਟੀ ਜੀ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਜੇ ਜੀ ਇਹਦਾ ਵੀ ਕਰਾਂਗੇ ਆਪਾਂ ਝੋਟੀ ਦਾ
ਕਿੰਨਾ ਕੁ?
ਨੱਬੇ ਦੇ ਦਈਏ
ਨਹੀਂ ਕਰ ਦਈਏ ਵਿੱਚ ਮਾਨਤਾ ਨਾ?
ਹਰਪ੍ਰੀਤ ਜੀ। ਮੁੱਲ ਇਹਦਾ ਨੱਬੇ ਕਰ ਲਈਏ, ਭਾਵੇਂ ਪਚਾਸੀ ਦੀ ਕਰ ਲਈਏ, ਜੋ ਮਰਜ਼ੀ। ਹਾਂ ਨਾ, ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਬਾਕੀ ਥਾਂ ਲਿਆ ਵੇਖੋ ਕੀ ਲੱਗਾ ਹੈ, ਵਿਖਾਇਓ।
ਠੀਕ ਹੈ। ਤੇ ਦੁੱਧ ਜਿਹੜਾ ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਸ ਟਾਈਮ ਦਸ ਕਿਲੋ ਪੂਰਾ ਤਿਆਰ ਜੀ। ਦੁੱਧ ਹਰ ਵੀ ਬਾਰਾਂ ਤੇਰਾਂ ਕਿਲੋ ਆਰਾਮ ਦੇ, ਕੱਦ ਵਜਨ ਬੜਾ ਥੋੜਾ ਲੇਵਾ ਗਾਹ ਰੱਖਦੀ ਆ, ਬਾਕੀ ਥਣ ਚੋਣ ਬੜਾ ਲੱਗਾ ਜੀ, ਵੇਖੋ ਕੱਦ ਪੂਰਾ ਝੋਟੀ ਦਾ।
ਠੀਕ ਆ, ਠੀਕ ਹੈ ਜੀ। ਤੇ ਹੁਣ ਇੱਕ ਆਹ ਜਿਹੜੀ ਮੱਝ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ, ਤਾਜੀ ਸੂਈ ਜਾਪਦੀ ਆ।
ਇਹ ਆ ਵੀ ਤੀਜਾ ਸੂਆ ਸੂਈ ਜੇ, ਇਹ ਕੱਲ ਦੀ ਸੂਈ ਜੇ, ਕੱਲ ਸ਼ਾਮਾਂ ਦੀ। ਸਵੇਰੇ ਵੀ ਚਵਾਈ ਕੀਤੀ ਜੇ ਇਹਦੀ, ਸਵੇਰੇ ਤਿੰਨ ਚਾਰ ਕਿਲੋ ਚਵਾਈ ਕੀਤੀ ਹੈ।
ਠੀਕ ਆ ਦੇ ਠੀਕ ਆ। ਇਹਦਾ ਬੱਚਾ ਕਿਹੜਾ ਜੀ?
ਆਹ ਕੱਟੀ ਜੇ ਇਹਦੀ।
ਆਹ ਕੱਟੀ, ਤਾਜੀ ਕੱਟੀ ਬਿਲਕੁਲ।
ਹਾਂ, ਥਣ ਲੇਵਾ ਵੇਖੋ ਬਾਟੀ ਕੀ ਮਾਈ ਦੀ ਕਿਦਾਂ ਦਾ ਵਜਨ,
ਤੋਰੋ ਹੈ ਕਰੀ ਇਹਨੂੰ ਵੀ। ਬਾਕੀ ਬੋਡੀ ਸਟਰਕਚਰ ਇਹਦਾ ਵੀ ਚੰਗਾ ਵਾ ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਥਣ ਵੇਖੋ ਕੀ ਲੱਗਾ।
ਮਿਲਕ ਮੇਨ ਵੀ ਚੰਗੀ ਲੱਗੀ। ਇਹਦੇ ਕੋਲ ਤੇ ਅਜੇ ਬੋਲਾ ਹੀ ਹੋਣਾ ਆ,
ਬੋਲਾ ਬੋਲਾ, ਇਹ ਦੋ ਚਵਾਈਆਂ ਹੋਈਆਂ ਫਿਰ ਅੱਜ ਤੇ ਸਵੇਰੇ ਹੋਈ ਹੈ,
ਅਜੇ ਦੋ ਹੀ ਚਵਾਈਆਂ ਹੋਈਆਂ ਵਾ ਇਹਦੀਆਂ ਤੇ ਤੀਸਰੀ ਚਵਾਈ ਜਿਹੜੀ ਇਹਦੀ ਹੁਣ ਹੋਊਗੀ।
ਹੁਣ ਚਵਾਈ ਦਾ ਟਾਈਮ ਹੈ ਫੇਰ। ਥਣ ਲੇਵਾ ਵੇਖੋ ਕੀ ਲੱਗਾ ਜੀ।
ਲੈ ਜਾਓ ਜੀ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰ ਕੋਈ ਜਿੰਨਾ ਕੋਲ ਲਿਆ ਆਹ ਤੀਜਾ ਸੂਆ ਸੂਈ ਜਾਂ ਤੇਰਾਂ ਕਿਲੋ ਦੁੱਧ ਦੇ ਚੋਇਆ ਪਿਛਲੇ ਸੂਏ ਦੂਜੇ, ਤੇ ਹੁਣ ਵੀ ਇਹ ਤਾਂ ਇਹਨਾਂ ਦਾ ਸੌਖਾ ਦੇ ਜੇ, ਵੱਧ ਵੀ ਦੇ ਸਕਦੀ ਹੈ।
ਠੀਕ ਹੈ ਜੀ। ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਥੱਲਿਓਂ ਭਰੀ ਚੰਗੀ ਹੈ, ਖੜੇ ਕੋਈ ਸਾਂਭ ਵਾਲਾ ਵੀਰ।
ਚੱਲ ਡੰਗਰ ਨਹੀਂ ਦੱਸ ਦੇਣਾ, ਥਣ ਲੈ ਵੇਣਾ ਦੁੱਧ ਵਾਲਾ ਡੰਗਰ ਕੇ ਆਇਆ ਆਇਆ, ਬਿਲਕੁਲ ਤਾਜੀ ਸੂਈ ਹੈ ਤੇ ਡੰਗ ਬਾਹਰ ਜਾ ਕਿੱਦਾਂ ਬਣ ਜਾਣੀ।
ਹਾਂਜੀ ਹਾਂਜੀ। ਬਾਕੀ ਹਵਾਨਾ ਗਾਣ ਵੀ ਇਹਦਾ ਚੰਗਾ ਵਾ, ਉਮੀਦ ਹੈ ਗਾੜ ਵੀ ਚੰਗੀ ਨਿਕਲੂਗੀ ਇਹਦੀ।
ਗਾਂ ਸ਼ਾਹ ਪੂਰਾ ਹਵਾਨਾ ਹਰਪੀ ਜੀ।
ਤੇ ਇਹਦਾ ਮੁੱਲ ਫਿਰ?
ਆ ਲੇਵਾ ਵੇਖਾ ਵੇਖਾ ਝੋਟੀ ਤੇ ਫੇਰ ਹਾਂ ਐ ਸਾਫ ਸੁਥਰਾ ਲੇਵਾ ਪੂਰਾ।
ਤੇ ਇਹ ਕਿੰਨੇ ਦੀ ਦਈਏ ਫਿਰ?
ਅੱਸੀ ਦੇ ਦਈਏ।
ਨਹੀਂ, ਅੱਸੀ ਦੀ ਨਾ ਦਈਏ,
ਹਾਂ ਹਰਪ੍ਰੀਤ ਜੀ, ਮਾਈ ਦੇ ਦਾਂਗੇ, ਹਾਂ ਨਾ ਇਹ ਪਝੱਤਰ ਦੇ ਦਾਂਗੇ, ਪਝੱਤਰ ਦੇ ਦਾਂਗੇ, ਉਹ ਚੋਂ ਉਹ ਚੋਂ ਕਰ ਦਾਂਗੇ ਮਾਨਤਾ ਤੁਹਾਨੂੰ ਜ਼ਰੂਰ।
ਪਝੱਤਰ ਹਜ਼ਾਰ ਦੀ। ਬਾਕੀ ਵਿੱਚੋਂ ਕਰ ਦੋਗੇ ਮਾਨਤਾ। ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ ਹਨਾ, ਕਿਸੇ ਦੇ ਕੋਈ ਵੀ ਝੋਟੀ ਪਸੰਦ ਆਉਂਦੀ ਵੱਧ ਤੋਂ ਵੱਧ ਮਾਨ ਕਰੋਗੇ ਹਨਾ।
ਲਾ, ਹਾਂ ਬਿਲਕੁਲ, ਜਿੰਨਾ ਵੀ ਵੱਧ ਤੋਂ ਵੱਧ ਫੋਨ ਮਾਰਨਾ ਉਹ ਕਰਾਂਗੇ ਆਪਾਂ। ਬਾਕੀ ਤੁਸੀਂ ਆਪ ਦੱਸ ਦਿਓ ਇਹ ਇੰਨੇ ਭਾਅ ਦੀ ਮਹਿੰਗੀ ਤੇ ਝੋਟੀ।
ਬਾਕੀ ਚਲੋ ਇੱਕ ਵਾਰੀ ਆਣ ਕੇ ਕੋਈ ਅੱਖੀਂ ਵੇਖਿਆ ਨਾ ਫੇਰ ਹੀ ਪਤਾ ਲੱਗਣਾ ਪੂਰਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਤੇ ਹੁਣ ਇੱਕ ਆ ਵੀ ਝੋਟੀ ਪਹਿਲਾ ਸੂਆ।
ਇਹ ਆਪੇ ਚਾਰ ਦਿਨ ਝੋਟੀ ਸੂਈ ਜੇ, ਦੁੱਧ ਇਸ ਟਾਈਮ ਤੇ ਦਸ ਕਿਲੋ ਤਿਆਰ ਹੋਊਗਾ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ।
ਠੀਕ ਆ, ਤੋਰ ਦੋ ਫਿਰ ਇਹਨੂੰ ਵੀ।
ਕੋਈ ਦੋ ਡੰਗ ਤਿੰਨ ਡੰਗ ਚੋਗੇ ਖੜੇ,
ਆਹ ਬੱਚਾ ਜਿਹੜਾ ਇਹਦਾ ਇੱਧਰ ਦਾ ਕੱਟਾ ਕੱਟੀ ਜੇ
ਇਹ ਕੱਟਾ ਜਾਊਗਾ। ਆ ਵੇਖੋ
ਇਹਦਾ ਕੱਟਾ, ਇਹ ਵੀ ਪਿਓਰ ਚਾਰ ਦੰਦ ਆ। ਇਹ ਥੋੜਾ ਮੂੰਹ ਫੜਾ ਲੈਂਦੀ ਆ। ਚਲੋ ਲੈ ਜਾਓ, ਹੈਗੀ ਚਾਰ ਦੰਦ ਆ ਇਹ ਵੀ।
ਚੋਣ ਚੋ ਆਏ ਇੱਕ ਨੰਬਰ ਆ, ਠੰਡੀ ਸੀ ਬਿਲਕੁਲ।
ਦਸ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਤਿਆਰ
ਦੁੱਧ ਹਰ ਜੇ ਵੀ ਬਾਰਾਂ ਕਿਲੋ ਆਰਾਮ ਨਾਲ ਦੇ ਦੂਗੀ ਝੋਟੀ।
ਤੇ ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਇਹ ਵੀ। ਬਾਕੀ ਇਹ ਹੈ ਵੀ ਮਾਨਤਾਨ ਜਿਹੜਾ ਸਾਰੀਆਂ ਚ ਹੀ ਹੋਊਗਾ। ਖਾਣਾ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਆਹ ਦੇਖ ਸਕਦੇ ਹਵਾਨਾ ਇਹਦਾ।
ਬਾਕੀ ਠੰਡੀ ਸੀਲ ਹੈ ਵੀ ਝੋਟੀ ਪੂਰੀ।
ਤੇ ਇਹਦਾ ਫਿਰ ਮੁੱਲ ਕਿੰਨਾ ਜੀ?
ਆ ਵੇਖੋ। ਇਹਦਾ ਮੁੱਲ ਹਰਪ੍ਰੀਤ ਜੀ ਬਿਆਸੀ ਦੀ ਦੇ ਦਈਏ।
ਕਰ ਦਈਏ ਵਿੱਚ ਮਾਨਤਾਨ।
ਇਹ ਹਰਪ੍ਰੀਤ ਜੀ ਹਾਂ ਨਾ ਝੋਟੀ ਛਿਹੱਤਰ ਹਜ਼ਾਰ ਦੇ ਦਾਂਗੇ, ਦੇ ਦਾਂਗੇ ਹਾਂ।
ਅੱਛਾ, ਛਿਹੱਤਰ ਦੀ, ਠੀਕ ਹੈ।
ਬਾਕੀ ਵੇਖ ਲਓ ਦੇਣ ਵਾਲੇ ਮੁੱਲ ਹੀ ਆ, ਝੋਟੀ ਪੂਰੀ ਐ ਵੱਡੀ ਵਜਨ ਵਾਲੀ ਆ।
ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜੂ।
ਹਾਂ, ਦੁੱਧ ਦਸ ਕਿਲੋ ਇਸ ਟਾਈਮ ਤੇ, ਜੇ ਕੋਈ ਆਪਾਂ ਆਨਲਾਈਨ ਮੰਗਾਓ ਆਪਾਂ ਨੌ ਕਿਲੋ ਦੀ ਗਰੰਟੀ ਤੇ ਭੇਜ ਦਾਂਗੇ, ਚੋਣ ਚੋਂ ਇੱਕ ਨੰਬਰ ਦਾ ਹੋਊਗਾ।
ਠੀਕ ਹੈ ਜੀ।
ਹਾਂ, ਬਾਕੀ ਠੰਡੀ ਸੀਲ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਅੱਗੋਂ ਦੀ ਪਿੱਛੋਂ ਇਹ ਗਾਵਾਂ ਵਾਂਗੂ।
ਤੇ ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਇੱਥੇ ਦੋ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਨਾਲ ਖੜੋ, ਆਪਣੀ ਗਰੰਟੀ ਤੇ ਪਸ਼ੂ ਖੜੋ, ਆਪਣੀ ਗਰੰਟੀ ਤੇ ਪਸ਼ੂ ਖੜੋ ਜੀ।
ਦੋ ਟਾਈਮ ਚਵਾ ਕੇ ਤਸੱਲੀ ਕਰ, ਕੋਈ ਭੈਣ ਭਰਾ ਆਵੇ ਆਪਣੀ ਤਸੱਲੀ ਕਰੇ ਪੂਰੀ ਇੱਥੇ। ਜੀ ਬਿਲਕੁਲ ਜੀ।